ਸ਼੍ਰੀ ਹਰਿਮੰਦਰ ਸਾਹਿਬ ਨੂੰ ਦਰਸ਼ਨਾਂ ਦੇ ਲਈ ਜਾਣ ਵਾਲੀ ਇਹ ਸੜਕ, ਜਿਹਨੂੰ Heritage Street ਦੇ ਨਾਮ ਦੇ ਨਾਲ ਸੰਬੋਧਿਤ ਕੀਤਾ ਜਾਂਦਾ ਹੈ, ਇਹ Heritage Street ਦੇ ਵਿੱਚੋਂ ਦੇਸ਼ ਵਿਦੇਸ਼ ਤੋਂ ਜਿਹੜੇ ਲੱਖਾਂ ਸ਼ਰਧਾਲੂ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਆਉਂਦੇ ਨੇ, ਇਸੇ ਸਟਰੀਟ ਤੋਂ ਨਿਕਲ ਕੇ ਸ਼੍ਰੀ ਹਰਿਮੰਦਰ ਸਾਹਿਬ ਲਈ ਜਾਂਦੇ ਨੇ। ਸ਼ਾਇਦ ਸੈਲਾਨੀ ਆਉਂਦੇ ਨੇ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਨਮਨ ਕਰਨ ਦੇ ਲਈ, ਉਹ ਇਸੇ ਰਸਤੇ ਤੋਂ ਜਾਂਦੇ ਨੇ। ਲੱਖਾਂ ਰੁਪਏ, ਕਰੋੜਾਂ ਰੁਪਏ ਲਾ ਕੇ ਸਰਕਾਰਾਂ ਨੇ ਇਹ ਰਸਤੇ ਬਣਾਏ ਸਨ, ਮਗਰ ਕਾਰਪੋਰੇਸ਼ਨ ਦੀ ਨਲਾਇਕੀ ਦਾ ਨਤੀਜਾ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈ। Heritage Street ਦੇ ਵਿੱਚ ਮੌਜੂਦ ਜਿਹੜੇ ਸੀਵਰ ਨੇ, ਯਾਨੀ ਕਿ ਸੀਵਰ ਓਵਰਫਲੋ ਹੋ ਰਹੇ ਨੇ। ਤਸਵੀਰਾਂ ਅਸੀਂ ਤੁਹਾਨੂੰ Heritage Street ਦੇ ਸਾਰਾਗੜ੍ਹੀ ਦੇ ਬਿਲਕੁਲ ਸਾਹਮਣੇ ਦੀਆਂ ਦਿਖਾ ਰਹੇ ਹਾਂ ਕਿ ਇਸ ਸਟਰੀਟ ਦੇ ਵਿੱਚ ਇਹ ਸੀਵਰ ਦਾ ਸੀਵਰ ਫਲੋ ਕਰਦਾ ਪਿਆ ਹੈ, ਗਟਰ ਦੇ ਵਿੱਚੋਂ ਇਹ ਸਮਾ- ਪਾਣੀ ਨਿਕਲਦਾ ਪਿਆ ਹੈ ਔਰ ਬਦਬੂ ਇਸ ਕਦਰ ਫੈਲੀ ਹੋਈ ਹੈ ਕਿ ਇੱਥੋਂ ਨਿਕਲਣ ਵਾਲਾ ਹਰ ਸ਼ਰਧਾਲੂ, ਹਰ ਬੰਦਾ ਆਪਣੇ ਮੂੰਹ ਨੂੰ ਜਦ ਤੱਕ ਢੱਕ ਨਹੀਂ ਲੈਂਦਾ, ਉਹਦਾ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਪਤਾ ਨਹੀਂ ਕਿਉਂ ਪਿਛਲੇ ਦਸ ਬਾਰਾਂ ਦਿਨਾਂ ਤੋਂ ਇਹ ਜਿਹੜਾ ਸਿਲਸਿਲਾ ਚੱਲ ਰਿਹਾ ਹੈ, ਨਾ ਹੀ ਕਾਰਪੋਰੇਸ਼ਨ ਦੇ ਕਿਸੇ EMPLOYEE ਨੇ ਜਾਂ ਕਿਸੇ ਅਧਿਕਾਰੀ ਨੇ ਜ਼ਹਿਮਤ ਕੀਤੀ ਹੈ ਕਿ ਇਸ ਨੂੰ ਆ ਕੇ ਇੱਥੇ ਠੀਕ ਕੀਤਾ ਜਾਏ। ਉਹਦਾ ਨਤੀਜਾ ਹੈ ਕਿ ਸਾਡੀ ਜਿਹੜੀ ਛਵੀ, ਜਿਹੜੀ ਬਾਹਰ ਬਾਹਰੋਂ ਲੋਕ ਪਹੁੰਚਦੇ ਨੇ ਇੱਥੇ, ਦਸ ਆਉਂਦੇ ਨੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਜਾ ਰਹੀ ਹੈ, ਤੁਸੀਂ ਆਪ ਇਹਦਾ ਡਿਸਾਈਡ ਕਰ ਸਕਦੇ ਹੋ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋਣਗੇ। ਇਹ ਰਸਤਾ ਹੈ, ਇਸ ਰਸਤੇ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਜਾਂਦੇ ਨੇ, ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਨਿਕਲਦੇ ਨੇ। ਤੁਸੀਂ ਤਸਵੀਰਾਂ ਦੇਖੋ, ਇਹ ਲੋਕ ਜਿਹੜੇ ਨੇ ਇਸ ਮੁਕੱਦਸ ਸਥਾਨ ਤੇ ਆਸਥਾ ਭੇਟ ਕਰਨ ਦੇ ਲਈ ਆਉਂਦੇ ਨੇ। ਆਸਥਾ ਇਸ ਕਦਰ ਉਹਨਾਂ ਨੂੰ ਇਸ ਮੁਕੱਦਸ ਮੁਕੱਦਸ ਸਥਾਨ ਦੇ ਉੱਤੇ ਹੈ ਕਿ ਲੋਕ ਦੂਰ ਦੂਰ ਤੋਂ ਇੱਥੇ ਪਹੁੰਚਦੇ ਨੇ, ਮਗਰ ਇਸ ਰਸਤੇ ਦੇ ਉੱਤੇ ਜਿਹੜੇ ਸੀਵਰ ਬਲੌਕ ਹੋਏ ਹੋਏ ਨੇ ਔਰ ਬਲੌਕ ਸੀਵਰ ਦੇ ਨਾਲ ਓਵਰਫਲੋ ਹੋਣ ਦੇ ਕਾਰਨ ਜਿਹੜਾ ਪਾਣੀ ਹੈ ਉਹ ਸਟਰੀਟ ਦੇ ਵਿੱਚ ਤੁਸੀਂ ਤਸਵੀਰਾਂ 'ਚ ਵੀ ਦੇਖ ਰਹੇ ਹੋ। ਅਸੀਂ ਇਸ ਬਾਬਤ ਗੱਲ ਵੀ ਕਰ ਰਹੇ ਹਾਂ। ਸਿੰਘ ਸਾਹਿਬ, ਜਿਸ ਤਰ੍ਹਾਂ ਅਸੀਂ ਦੇਖਦੇ ਪਏ ਹਾਂ, ਸੀਵਰ ਬੰਦ ਹੈ, ਬਦਬੂ ਆ ਰਹੀ ਹੈ, ਮਗਰ ਕਿਸ ਤਰ੍ਹਾਂ ਇੰਪੈਕਟ ਪੈਂਦਾ ਹੋਵੇਗਾ ਜਿਹੜੇ ਲੋਕ ਇਸ ਦਰਬਾਰ ਤੇ ਮੱਥਾ ਟੇਕਣ ਦੇ ਲਈ ਦੂਰ ਦੂਰ ਤੋਂ ਆਉਂਦੇ ਨੇ, ਪੰਜਾਬ ਤੋਂ ਬਾਹਰ, ਪੰਜਾਬ ਤੋਂ ਆਉਂਦੇ ਨੇ, ਵਿਦੇਸ਼ ਤੋਂ ਆਉਂਦੇ ਨੇ, ਉਹ ਕਿਸ ਤਰ੍ਹਾਂ ਦਾ ਮਨ ਨੂੰ ਲੈ ਕੇ ਜਾਂਦੇ ਹੋਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਤੁਹਾਡਾ ਬਹੁਤ ਧੰਨਵਾਦ। ਜੇ ਤੁਸੀਂ ਇਹ ਤੁਹਾਡੇ ਵੇਖਿਆ ਤੇ ਤੁਹਾਡੇ ਦਿਮਾਗ ਵਿੱਚ ਪੱਤਰਕਾਰ ਕਹੀ ਜਾਂਦੇ ਨੇ, ਪਰ ਕਈਆਂ ਪੱਤਰਕਾਰਾਂ ਦੇ ਦਿਮਾਗ 'ਚ ਨਹੀਂ ਗੱਲ ਆਈ, ਪਰ ਤੁਸੀਂ ਤੁਹਾਡਾ ਬਹੁਤ ਧੰਨਵਾਦ ਹੈ।
ਇਹਦੇ ਬਾਰੇ ਤੁਸੀਂ ਵੇਖਿਆ ਤੇ ਖਬਰ ਲਾਉਣ ਦੀ ਤੁਹਾਡਾ ਮਨ ਕੀਤਾ ਹੈ, ਤੇ ਇਹ ਬੇਨਤੀ ਹੈ ਕਿ ਬਹੁਤ ਮਾੜੀ ਗੱਲ ਹੈ। ਆਉਣ ਵਾਲੇ ਸਮੇਂ 'ਚ ਵੇਖੋ, ਇੱਥੇ ਮੱਛਰ, ਬਾਹਰ ਤੇ ਪਾਣੀ ਆਇਆ, ਪਾਣੀ ਕਰਕੇ ਬਿਮਾਰੀਆਂ ਨੇ, ਤੇ ਇੱਥੇ ਵੀ ਮੱਛਰ ਵੇਖੋ ਕਿੰਨਾ ਕਿੰਨਾ ਹੈ। ਬਾਕੀ ਮੇਰਾ ਗਲਾ ਖਰਾਬ ਹੈ, ਬਾਕੀ ਥੋੜਾ ਸੰਗਤ ਕੋਲ ਹੋ।
ਓਕੇ ਓਕੇ ਤੁਸੀਂ ਸੁਣ ਦੇਖਦੇ ਪਏ ਹੋ ਸਿੰਘ ਸਾਹਿਬ ਕਿ ਇਸ ਸਥਾਨ ਤੇ ਜਿੱਥੋਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਸੰਗਤ ਸ਼੍ਰੀ ਹਰਿਮੰਦਰ ਸਾਹਿਬ ਲਈ ਮੱਥਾ ਟੇਕਣ ਦੇ ਲਈ ਆਉਂਦੀ ਹੈ, ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਆਉਂਦੀ ਹੈ, ਕੀ ਸੁਨੇਹਾ ਉਹਦੇ ਤੇ ਇਸ ਗੰਦਗੀ ਜਿੱਦਾਂ ਬੋ ਆਉਣ ਡਈ ਹੈ, ਬਦਬੂ ਆ ਰਹੀ ਹੈ, ਲੋਕ ਇੱਥੋਂ ਨਿਕਲਦੇ ਜ਼ਰੂਰ ਹੈ, ਨੱਕ ਢੱਕ ਕੇ ਨਿਕਲਦੇ ਨੇ, ਕਿੱਡਾ ਮਤਲਬ ਗਲਤ ਮੈਸੇਜ ਲੈ ਕੇ ਜਾਂਦੇ ਨੇ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਬੇਨਤੀ ਆ ਵੀ ਬਾਹਰ ਦੇ ਮੁਲਕ ਤੱਕ ਨੈਟ ਤੋਂ ਵੇਖ ਲੈਂਦੇ ਹਰਿਮੰਦਰ ਸਾਹਿਬ ਵੀ ਸੱਚਖੰਡ ਆ, ਸ਼ਾਂਤੀ ਦਾ ਹੁੰਦਾ ਹੈ। ਸੱਚਖੰਡ ਜਾਂਦੇ ਆ, ਉਹ ਰਸਤੇ ਦੇ ਵਿੱਚ ਸੀਵਰ ਬਲੌਕ ਹੋਇਆ, ਗੰਦ ਜਿਹੜਾ ਸੰਗਤ ਦੇ ਚਰਨਾਂ ਨੂੰ ਲੱਗਦਾ, ਪੈਰਾਂ ਨੂੰ ਲੱਗਦਾ, ਉਹ ਫਿਰ ਉੱਥੇ ਸੱਚਖੰਡ ਦੇ ਵਿੱਚ ਜਾਂਦੇ ਆ। ਇਹ ਸਰਕਾਰਾਂ ਨੂੰ ਚਾਹੀਦਾ, ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਗੁਰੂ ਰਾਮਦਾਸ ਦਾ ਲਾਂਘਾ ਲਾਗੇ ਹਰਿਮੰਦਰ ਸਾਹਿਬ ਦੀ ਬਾਣੀ ਚੱਲਣ ਦੀ ਹੈ ਸਕਰੀਨ ਤੇ, ਤੇ ਉਹ ਕਹਿ ਕੇ ਉਹਨੂੰ ਬੇਨਤੀ ਇਹੋ ਸਰਕਾਰ ਨੂੰ ਵੀ ਇਹ ਸਫਾਈ ਕਰ ਦੇਣ। ਤੇ ਤੁਹਾਡਾ ਵੀ ਧੰਨਵਾਦ ਜਿਹੜੇ ਵੀਰ ਪੱਤਰਕਾਰ ਆ, ਨਹੀਂ ਤੇ ਕੋਈ ਬਾਬੇ ਦੀ ਗੱਲ ਸੁਣ ਕੋਈ ਸੁਣਦਾ ਨਹੀਂ ਆ। ਇਹ ਵੀ ਸੇਵਾ ਤੁਹਾਡੀ ਸਫਲ ਮਹਾਰਾਜ ਕਰੇ। ਵਾਹਿਗੁਰੂ ਜੀ ਕਾ।
ਕਿੰਨੀ ਕੁ ਦੇਰ ਹੋ ਗਈ ਹੈ ਇਹਨੂੰ ਚੱਲਦੇ ਪਏ ਨੂੰ ਤੇ ਕਿੰਨੇ ਦਿਨ ਤੋਂ ਇਹ ਇਸ ਤਰ੍ਹਾਂ ਹੀ ਚੱਲਦਾ ਪਿਆ ਹੈ?
ਇਹ ਜੀ ਦਸ ਬਾਰਾਂ ਦਿਨਾਂ ਤੋਂ ਹੋ ਗਿਆ, ਤੇ ਇੱਕ ਵਾਰੀ ਨਹੀਂ ਹੁੰਦਾ, ਇਹ ਦੋ ਤਿੰਨਾਂ ਮਹੀਨਿਆਂ ਬਾਅਦ ਇਸ ਤਰ੍ਹਾਂ ਹੀ, ਇਹ ਦੋ ਤਿੰਨਾਂ ਮਹੀਨਿਆਂ ਬਾਅਦ ਮਾ ਦੋ ਕੁ ਮਹੀਨੇ ਨਿਕਲਦੇ ਆ, ਫਿਰ ਇਸ ਤਰ੍ਹਾਂ ਹੁੰਦਾ ਹੈ।
ਸਾਫ਼ ਕਰਨ ਕੋਈ ਵੀ ਨਹੀਂ ਆਇਆ?
ਇਹ ਪੱਕਾ ਹੱਲ ਹੋਣਾ ਚਾਹੀਦਾ।
ਨਹੀਂ, ਮੇਰੇ ਕਹਿਣ ਦਾ ਮਤਲਬ ਜਿਹੜੇ ਪਿਛਲੇ ਦਸ ਦਿਨਾਂ ਤੋਂ ਤੁਸੀਂ ਦੇਖਦੇ ਪਏ ਹੋ, ਕਿਸੇ ਨੇ ਅਧਿਕਾਰੀ ਨੇ ਆ ਕੇ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਇਹਦਾ ਤੁਹਾਡਾ ਧੰਨਵਾਦ ਆ, ਤੁਸੀਂ ਵੇਖਿਆ, ਤੁਸੀਂ ਅੱਗੇ ਗੱਲ ਪਹੁੰਚਾਓਗੇ, ਤੁਸੀਂ ਵੇਖਿਆ।
ਚਲੋ, ਮੈਂ ਤੁਹਾਡੀ ਗੱਲ ਠੀਕ ਹੈ, ਤੁਸੀਂ ਵੀ ਇੱਥੇ ਹੀ ਇੱਥੋਂ ਦੇ ਹੀ ਵਸਨੀਕ ਹੋ, ਤੁਸੀਂ ਦੇਖੋ ਕਿ ਕੀ ਮੈਸੇਜ ਸਾਡਾ ਜਾਏਗਾ, ਜਿਹੜੇ ਲੋਕ ਇਸ ਮੁਕੱਦਸ ਸਥਾਨ ਦੇ ਉੱਤੇ ਮੱਥਾ ਟੇਕਣ ਦੇ ਲਈ ਆਉਂਦੇ ਨੇ, ਉਹ ਕੀ ਲੈ ਕੇ ਜਾਣਗੇ ਸੁਨੇਹਾ?
ਬਹੁਤ ਬੁਰਾ ਸ- ਹੈਗਾ ਸਰ। ਦੇਖੋ, ਜਿਹੜਾ ਵੀ ਬਾਹਰੋਂ ਆਉਂਦਾ ਉਹ ਸੱਚੇ ਮਨ ਦੇ ਨਾਲ ਆਉਂਦਾ। ਗੁਰਪੁਰਾਂ ਦੀ ਧਰਤੀ ਆ ਸਾਡੀ ਇਹ। ਇੱਥੇ ਹਰ ਕੋਈ ਸ਼ਹਿਰ ਦਾ, ਬਾਹਰੋਂ ਵਿਦੇਸ਼ਾਂ 'ਚੋਂ ਲੋਕੀ ਆਉਂਦੇ ਆ। ਇੱਥੇ ਚੌਵੀ ਘੰਟੇ ਸਤਸੰਗ ਚੱਲਦਾ ਹੈ, ਪ੍ਰਵਚਨ ਆਉਂਦੇ ਆ, ਇੱਥੇ ਬਹਿ ਕੇ ਸ਼ਾਮੀ ਸੁਣਦੇ ਵੀ ਆ। ਪਰ ਜੇ ਇਹੋ ਜਿਹਾ ਆ ਜਾਏਗਾ ਤੇ ਕੌਣ ਬੈਠੇਗਾ? ਤੇ ਉਹਨਾਂ ਦੇ ਉੱਤੇ ਬੁਰਾ ਪ੍ਰ- ਪ੍ਰਭਾਵ ਹੀ ਪੜੇਗਾ ਕਿ ਸਾਡਾ ਸ਼ਹਿਰ ਕਿਹੋ ਜਿਹਾ ਹੈ।
ਦੇਖੋ, ਇਸ ਇਸ ਗਲੀ ਨੂੰ, ਇਸ ਸਟਰੀਟ ਨੂੰ ਬਣਾਇਆ ਬੜਾ ਬੜੇ ਸੁਚੱਜੇ ਤਰੀਕੇ ਨਾਲ ਬਣਾਇਆ ਸੀਗਾ, ਕਰੋੜਾਂ ਰੁਪਏ ਲੱਗੇ ਸੀ ਉਦੋਂ, ਮਗਰ ਇਹ ਦੇਖ ਕੇ ਤੇ ਅੱਜ ਬੜਾ ਮਨ ਦੁੱਖ ਦੁੱਖ ਹੁੰਦਾ।
ਕਿੰਨੇ ਪੈਸੇ ਲਾ ਕੇ। ਹਾਂਜੀ, ਇਹ ਦੇਖ ਕੇ ਤੇ ਮਨ ਨੂੰ ਇੰਨਾ ਹੁੰਦਾ ਕੀ ਕਹੀਏ, ਕੀ ਕਹਿ ਸਕਦੇ। ਪ੍ਰਸ਼ਾਸਨ ਨੂੰ ਚਾਹੀਦਾ ਨਾ ਕਿ ਇਹ ਕਿਸ ਤਰ੍ਹਾਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਬਾਹਰੋਂ ਆਉਂਦਾ ਉਹਨੂੰ ਮੈਸੇਜ ਕੀ ਜਾ ਰਿਹਾ ਕਿ ਦੇਖੋ ਬੁਰਾ ਹੈ। ਕੋਈ ਪ- ਪ੍ਰਵਚਨ ਸੁਣਦੇ ਹੈਗੇ ਆ, ਜੇ ਉਹਨਾਂ ਬਦਬੂ ਚ ਕਿੰਨੇ ਬਹਿਣਾ ਜੇ?
ਬਿਲਕੁਲ।
ਕਿਉਂਕਿ ਇੰਨਾ ਪੈਸਾ, ਕਰੋੜਾਂ ਰੁਪਈਆ, ਅਰਬਾਂ ਰੁਪਈਆ ਲਾ ਕੇ ਇਹਨੂੰ ਬਣਾਇਆ ਗਿਆ ਵਾ, ਕਿਉਂਕਿ ਕੁਝ ਚੰਗਾ ਮੈਸੇਜ ਪਹੁੰਚੇ, ਕੋਈ ਬਾਹਰੋਂ ਆ ਕੇ ਗੁਰੂਆਂ ਦੇ ਪੀਰਾਂ ਕੋਲ ਆ ਕੇ ਮੱਥਾ ਟੇਕਦਾ ਕੁਛ ਹੈ, ਕਿਉਂਕਿ ਸਾਡਾ ਸ਼ਹਿਰ ਹੈ ਇਸੇ ਚੀਜ਼ਾਂ ਦੇ ਉੱਤੇ ਮਸ਼ਹੂਰ ਹੈ। ਇਹੋ ਚੀਜ਼ਾਂ ਦੇ ਉੱਤੇ ਆ ਗਿਆ ਕਿ ਇਹ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਆ ਕੇ ਮੱਥਾ। ਦੁਰਗਿਆਣਾ ਮੰਦਿਰ ਵੀ ਜਾਂਦੇ ਆ, ਉੱਧਰ ਵੀ ਇਹੋ ਜਿਹਾ ਹਾਲ ਹੈ, ਉੱਥੇ ਵੀ ਬੁਰਾ ਹਾਲ ਹੈਗਾ, ਕਿਉਂਕਿ ਪ੍ਰਸ਼ਾਸਨ ਨੇ ਸਫਾਈ ਦਾ ਵੱਲ ਕੋਈ ਧਿਆਨ ਨਹੀਂ ਕੀਤਾ ਹੈ।
ਇਹ ਇਹ ਕਾਰਪੋਰੇਸ਼ਨ ਦਾ ਜਿੰਮਾ ਬਣਦਾ ਹੈ।
ਦੇਖੋ,
ਤੁਸੀਂ ਵੀ ਵੀਰਾ ਜੀ ਵੇਖਿਆ ਹੈ ਕਿ ਤੁਸੀਂ ਕਿੰਨਾ ਓਵਰਫਲੋ ਹੋ ਰਿਹਾ ਸੀਵਰ, ਗਲਤ ਮੈਸੇਜ ਆ ਰਿਹਾ ਜਿਹੜਾ ਕਿ ਲੋਕ ਦੂਰੋਂ ਦੂਰੋਂ ਆਉਂਦੇ ਨੇ ਇੱਥੇ।
ਹਾਂਜੀ ਹਾਂਜੀ ਸਰ, ਗਲਤ ਮੈਸੇਜ ਆ ਰਿਹਾ। ਸਰਕਾਰ ਨੂੰ ਸਫਾਈ ਵੱਲ ਧਿਆਨ ਦੇਣਾ ਚਾਹੀਦਾ ਆਪਣਾ, ਫੇਰ ਹੀ ਆਪਾਂ ਸੁਧਾਰ ਹੋ ਸਕਦਾ। ਇਹ ਕਿੰਨੀ Heritage Street ਹੈ, ਇਹ ਸਾਰਾ ਟੂਰਿਸਟ ਏਰੀਆ, ਲੋਕੀ ਫਿਰ ਗਲਤ ਸੁਨੇਹਾ ਜਾਏਗਾ ਲੋਕਾਂ ਦੇ ਤਰਫ ਨੂੰ।
ਜੀ ਬਿਲਕੁਲ, ਗਲਤ ਸੁਨੇਹਾ ਲੈ ਕੇ, ਆਪਣੇ ਮਨ ਨੂੰ ਗਲਤ ਤਰੀਕਾ, ਗਲਤ ਪਿਕਚਰ ਲੈ ਕੇ ਲੋਕ ਇੱਥੋਂ ਨਿਕਲਦੇ ਨੇ। ਜੇ ਇਸ ਨੂੰ ਕਾਰਪੋਰੇਸ਼ਨ ਆਪਣੇ ਸੰਗਿਆਨ ਲਵੇ ਔਰ ਇਸ ਨੂੰ ਸਮੇਂ ਸਿਰ ਸਾਫ਼ ਕਰਦਾ ਰਵੇ ਔਰ ਇੱਥੋਂ ਦਾ ਜਿਹੜਾ ਸੁਨੇਹਾ ਹੈਗਾ ਸਾਫ਼ ਸਵੱਛਤਾ ਨਾਲ ਚੱਲੇ, ਮਗਰ ਸ਼ਾਇਦ ਪ੍ਰਸ਼ਾਸਨ, ਸ਼ਾਇਦ ਕਾਰਪੋਰੇਸ਼ਨ ਦੀ ਨਜ਼ਰ ਇਹਦੇ ਉੱਤੇ ਨਹੀਂ ਪੈਂਦੀ ਜਾਂ ਪਹੁੰਚ ਚੁੱਕੀ ਉਹਨਾਂ ਨੂੰ, ਮਗਰ ਰੁਝੇਵਿਆਂ ਕਾਰਨ ਉਹ ਇਸ ਸਮੱਸਿਆ ਦਾ ਹੱਲ ਨਹੀਂ ਕਰਨਾ ਚਾਹੁੰਦੇ ਹੋਣਗੇ। ਇਹ Heritage Street ਅਕਾਲੀ ਭਾਜਪਾ ਦੀ ਸਰਕਾਰ ਵੇਲੇ ਇਸ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਗਿਆ ਸੀਗਾ ਔਰ ਇੱਥੋਂ ਕਈ ਲੋਕਾਂ ਨੂੰ ਉਜਾੜਿਆ ਗਿਆ ਸੀ। ਉਜਾੜਿਆ ਗਿਆ ਸੀਗਾ ਕਹਿਣ ਦਾ ਮਤਲਬ ਹੈ ਕਿ ਉਹਨਾਂ ਦਾ ਉਹਨਾਂ ਦੀਆਂ ਦੁਕਾਨਾਂ, ਉਹਨਾਂ ਦੀ ਜਗ੍ਹਾ ਲੈ ਲਈ ਗਈ ਸੀਗੀ ਔਰ ਉਸ ਨੂੰ ਉਸ ਨੂੰ ਜਗ੍ਹਾ ਨੂੰ ਸੁੰਦਰ ਬਣਾ ਦਿੱਤਾ ਗਿਆ ਸੀਗਾ ਤਾਂ ਜੋ ਇੱਥੋਂ ਆਉਣ ਵਾਲੇ ਸੈਲਾਨੀ, ਇੱਥੇ ਆਉਣ ਵਾਲੇ ਸ਼ਰਧਾਲੂ ਜਿਹੜਾ ਇੱਥੋਂ ਨਿਕਲਣ ਔਰ ਉਹਨਾਂ ਨੂੰ ਬਹੁਤ ਅੱਛਾ ਮੈਸੇਜ ਆਵੇ। ਸੋ ਸਰਕਾਰਾਂ ਦੀਆਂ ਕੋਸ਼ਿਸ਼ਾਂ ਇਸ ਤਰ੍ਹਾਂ ਦੀਆਂ ਸਨ, ਮਗਰ ਜਿਹੜੀ ਜ਼ਿੰਮੇਵਾਰੀ ਇਸ ਤੋਂ ਥੱਲੇ ਪ੍ਰਸ਼ਾਸਨ ਕੋਲ ਜਾਂਦੀ ਹੈ, ਕਾਰਪੋਰੇਸ਼ਨ ਕੋਲ ਜਾਂਦੀ ਹੈ, ਉਹ ਆਪਣੀ ਸ਼ਾਇਦ ਬਾਖੂਬੀ ਨਹੀਂ ਨਿਭਾ ਪਾਉਂਦੀ। ਸੋ ਤਸਵੀਰਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ Heritage Street ਦੀਆਂ, ਜਿੱਥੇ ਕਿ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਸੀਵਰ ਓਵਰਫਲੋ ਹੋ ਰਿਹਾ ਹੈ। ਇਹ ਪਿਛਲੇ ਦਸ ਗਿਆਰਾਂ ਦਿਨਾਂ ਤੋਂ ਇਸੇ ਤਰ੍ਹਾਂ ਸਿਲਸਿਲਾ ਜਾਰੀ ਹੈ। ਸੀਵਰ ਓਵਰਫਲੋ ਹੋ ਰਿਹਾ ਹੈ, ਜਿਸ ਕਾਰਨ ਸੀਵਰ ਤੋਂ ਸਮਾਨ ਅ, ਸ- ਪਾਣੀ ਨਿਕਲਦਾ ਹੈ। ਪਾਣੀ ਜਿਹੜਾ ਨਿਕਲਦਾ ਹੈ ਉਹ ਇੰਨਾ ਬਦਬੂ ਵਾਲਾ ਹੈ ਕਿ ਜਿਹੜਾ ਸ਼ਰਧਾਲੂ ਇਸ ਰਸਤੇ ਤੋਂ ਨਿਕਲਦਾ ਹੈ ਉਹ ਆਪਣਾ ਨੱਕ ਕੱਜ ਕੇ ਨਿਕਲਦਾ ਹੈ। ਜ਼ਰੂਰਤ ਹੈ ਕਿ ਇਸ ਜਗ੍ਹਾ ਦੀ ਸਾਫ਼ ਸਫਾਈ ਕਰਵਾਈ ਜਾਏ। ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ, ਕਾਰਪੋਰੇਸ਼ਨ ਨੂੰ ਵੀ ਚਾਹੀਦਾ ਹੈ ਕਿ ਇਸ ਜਗ੍ਹਾ ਤੇ ਆਪਣੇ ਕਰਮਚਾਰੀ ਭੇਜੇ ਜਾਣ ਤੇ ਉਹ ਇਹਦੀ ਸਫਾਈ ਰਵੇ ਤਾਂ ਜੋ ਸਾਡਾ ਜਿਹੜਾ ਸੁਨੇਹਾ ਹੈ ਉਹ ਸਹੀ ਜਾ ਸਕੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।